ਡਿਮਾਂਡ ਹੈ ਵੀ 21-21 ਹਜ਼ਾਰ ਰੁਪਈਆ ਆਪਣੇ ਐਮਐਲਏ ਦੀ ਤਨਖਾਹ 'ਚ ਕੱਟ ਕੇ ਉਹਨਾਂ ਲੇਡੀਜ਼ ਦੇ ਅਕਾਊਂਟਾਂ 'ਚ ਪਾਇਆ ਜਾਵੇ। ਪਤਾ ਨਹੀਂ ਕਿੰਨੇ ਕੁ ਦਾ ਨਸ਼ਾ ਤਸਕਰ ਫੜੇ ਜਾ ਚੁੱਕੇ ਨੇ, ਪਰ ਨਸ਼ਾ ਮੁਕਤ ਕਿਵੇਂ ਹੋਇਆ? ਨਸ਼ਾ ਹੋਰ ਜ਼ਿਆਦਾ ਵੱਧ ਚੁੱਕਿਆ। ਕੌਣ ਵੇਚ ਰਿਹਾ, ਕਿੱਥੋਂ ਆ ਰਿਹਾ? ਇਹ ਕਿਵੇਂ ਨਸ਼ਾ ਮੁਕਤ ਕਰਤਾ ਤੁਸੀਂ? ਨਸ਼ਾ ਵਧਾਤਾ ਉਲਟਾ, ਸਿਰਫ ਮਹਿੰਗਾ ਹੋ ਗਿਆ। ਅਖਬਾਰ 'ਚ ਹੁੰਦੀ ਹੈ ਕਿ ਫਲਾਣੀ ਜਗ੍ਹਾ ਪਟਵਾਰੀ ਫੜ ਲਿਆ, ਫਲਾਣੀ ਜਗ੍ਹਾ ਬੀਡੀਓ ਫੜ ਲਿਆ, ਫਲਾਣੀ ਜਗ੍ਹਾ ਥਾਣੇਦਾਰ ਫੜ ਲਿਆ, ਫਲਾਣੀ ਜਗ੍ਹਾ ਡੀਐਸਪੀ ਫੜ ਲਿਆ। ਤਾਂ ਇਹਦਾ ਮਤਲਬ ਸਰਕਾਰ ਦਾ ਕੋਈ ਡਰ ਨਹੀਂ, ਭ੍ਰਿਸ਼ਟਾਚਾਰ ਸਰੇਆਮ ਹੋ ਰਿਹਾ। ਇਹਦੀ 36 ਲੱਖ ਬੱਚਾ ਪਾਸ ਆਊਟ ਹੋਇਆ ਇਹ ਦੋ ਸੈਸ਼ਨਾਂ ਦੇ ਵਿੱਚ। ਹਾਂਜੀ, ਤੇ ਤੁਸੀਂ ਕਿਹੜੀਆਂ ਨੌਕਰੀਆਂ ਦੇਤੀਆਂ? ਕਹਿੰਦੇ ਤੁਸੀਂ ਤਾਂ ਬੇਰੁਜ਼ਗਾਰੀ ਵਧਾ ਰਹੇ ਹੋ। ਲੋਕਾਂ ਨੂੰ ਜ਼ਰੂਰਤ ਹੈ, ਕਹਿੰਦਾ ਨੀਡ ਹੈ, ਉਹਨਾਂ ਜ਼ਰੂਰਤਾਂ ਨੂੰ ਪੂਰੀਆਂ ਕਰਾਉਣ ਦੇ ਲਈ ਅਸੀਂ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਕੌ ਸੈਸ ਹਰੇਕ ਚੀਜ਼ ਤੇ, ਬਿਜਲੀ ਦੇ ਬਿੱਲ 'ਚ ਕੌ ਸੈਸ ਲੱਗ ਕੇ ਆ ਰਿਹਾ। ਅਸੀਂ ਪੈਟਰੋਲ ਪਵਾਉਣ ਜਾਂਦੇ ਹਾਂ, ਕੌ ਸੈਸ ਲੱਗ ਰਿਹਾ, ਡੀਜ਼ਲ ਪਵਾਉਂਦੇ ਹਾਂ, ਉਹ ਤੇ ਕੌ ਸੈਸ ਲੱਗ ਰਿਹਾ। Two wheeler, four wheeler, restaurant, ਮੌਤ ਸਰਟੀਫਿਕੇਟ, ਜਨਮ ਸਰਟੀਫਿਕੇਟ, ਕਿਹੜੀ ਚੀਜ਼ ਹੈ ਜਿਹਤੇ ਕੌ ਸੈਸ ਨਹੀਂ ਲੱਗ ਰਿਹਾ? ਬੀਅਰ ਦੀ ਬੋਤਲ, ਸ਼ਰਾਬ ਦੀ ਬੋਤਲ, ਸੀਮੈਂਟ ਦੀ ਬੋਰੀ, ਉਹ ਪੈਸਾ ਕਿੱਥੇ ਹੈ? ਸਾਨੂੰ ਦਿਓ ਪੈਸਾ, 30 ਦਿਨਾਂ ਦੇ ਵਿੱਚ ਸਾਰੀਆਂ ਗਊਆਂ ਅੰਦਰ ਹੋਣਗੀਆਂ। ਜੇ ਇੱਕ ਗਊ ਸੜਕ ਤੇ ਮਿਲ ਜਾਏ ਤਾਂ ਸਾਨੂੰ ਫੜ ਲਿਓ।
ਗੱਲ ਕਰੀਏ ਕਿ ਐਨਕਾਊਂਟਰ ਚੱਲ ਰਹੇ ਨੇ ਇੱਕ ਮਹੀਨੇ ਤੋਂ ਗੈਂਗਸਟਰਾਂ ਦੇ, ਉਹਨੂੰ ਕਿਵੇਂ ਦੇਖਦੇ ਹੋ ਜਿਹੜੇ encounter?
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਹਰੀਸ਼ ਸਿੰਗਲਾ ਜੀ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਰੀਸ਼ ਸਿੰਗਲਾ ਜੀ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਸ਼੍ਰੀ ਰਾਮ।
ਮੈਂ ਹਰੀਸ਼ ਸਿੰਗਲਾ, ਪੰਜਾਬ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ। ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੁਆਰਾ ਇੱਕ ਅੰਦੋਲਨ ਪੰਜਾਬ ਸਰਕਾਰ ਦੇ ਖਿਲਾਫ ਘੋਸ਼ਿਤ ਕੀਤਾ ਹੋਇਆ ਹੈ, ਜਿਹਦੇ ਲਈ ਮੈਂ ਪੰਜਾਬ ਦਾ ਪੂਰੇ ਦਾ ਦੌਰਾ ਕਰਕੇ ਮੀਟਿੰਗਾਂ ਲੈ ਰਿਹਾ ਤੇ ਆਪਣੇ ਵਰਕਰਸ ਦੀ ਡਿਊਟੀ ਲਾ ਰਿਹਾ ਕਿ ਵੱਧ ਤੋਂ ਵੱਧ 1 ਜਨਵਰੀ ਨੂੰ ਸ਼ਿਵ ਸੈਨਿਕ ਕਹਿੰਦਾ ਤੇ ਆਮ ਜਨਤਾ ਮੁੱਖ ਮੰਤਰੀ ਦੀ ਕੋਠੀ ਚੰਡੀਗੜ੍ਹ ਪਹੁੰਚ ਕੇ ਉੱਥੇ ਘਿਰਾਓ ਕਰਨਗੇ। ਉਹਦੇ ਵਿੱਚ ਸਾਡੇ ਬੇਸਿਕ ਮੁੱਦੇ ਇਹੀ ਹੈ ਕਿ ਜਿਹੜੇ ਪੰਜਾਬ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਭਗਵੰਤ ਮਾਨ ਨੇ ਵਾਅਦੇ ਕੀਤੇ ਸੀ ਕਿ ਅਸੀਂ ਲੇਡੀਜ਼ ਨੂੰ 1000 ਰੁਪਏ ਮਹੀਨਾ ਪਹਿਲੇ ਮਹੀਨੇ ਤੋਂ ਦੇਵਾਂਗੇ। 21 ਮਹੀਨੇ ਬੀਤ ਗਏ, ਹਾਲੇ ਤੱਕ 1 ਰੁਪਿਆ ਨਹੀਂ ਮਿਲਿਆ। ਸਾਡੀ ਡਿਮਾਂਡ ਹੈ ਵੀ 21-21 ਹਜ਼ਾਰ ਰੁਪਈਆ ਆਪਣੇ ਐਮਐਲਏ ਦੀ ਤਨਖਾਹ 'ਚ ਕੱਟ ਕੇ ਉਹਨਾਂ ਲੇਡੀਜ਼ ਦੇ ਅਕਾਊਂਟਾਂ 'ਚ ਪਾਇਆ ਜਾਵੇ ਤੇ 1000 ਰੁਪਏ ਮਹੀਨਾ ਉਹਨਾਂ ਦਾ ਕੰਟੀਨਿਊ ਕੀਤਾ ਜਾਵੇ, ਜੋ ਵਾਅਦਾ ਤੁਸੀਂ ਕੀਤਾ ਸੀਗਾ। ਵੀ ਧੋਖਾ ਨਾ ਕਰੋ ਪੰਜਾਬ ਦੇ ਲੋਕਾਂ ਨਾਲ। ਦੂਜਾ, ਇਹਨਾਂ ਨੇ ਕਿਹਾ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕੇ ਦੀ ਸਹੁੰ ਖਾਧੀ ਸੀ ਨਸ਼ਾ ਮੁਕਤ ਕਰਨ ਲਈ, ਇਹਨਾਂ ਨੇ ਵੀ ਸਹੁੰ ਹੀ ਖਾਈ ਸੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਦੇਵਾਂਗੇ। 13,000 FIR ਹੋ ਗਈ।
ਤੇ ਪਤਾ ਨਹੀਂ ਕਿੰਨੇ ਕਹਿੰਦਾ ਨਸ਼ਾ ਤਸਕਰ ਫੜੇ ਜਾ ਚੁੱਕੇ ਨੇ, ਤਾਂ ਨਸ਼ਾ ਮੁਕਤ ਕਿਵੇਂ ਹੋਇਆ? ਨਸ਼ਾ ਹੋਰ ਜ਼ਿਆਦਾ ਵੱਧ ਚੁੱਕਿਆ ਪੰਜਾਬ ਦੇ ਵਿੱਚ। ਤੇ ਕੌਣ ਵੇਚ ਰਿਹਾ, ਕਿੱਥੋਂ ਆ ਰਿਹਾ? ਕਹਿੰਦੇ ਕਿਵੇਂ ਨਸ਼ਾ ਮੁਕਤ ਕਰਤਾ ਤੁਸੀਂ? ਨਸ਼ਾ ਵਧਾਤਾ ਉਲਟਾ, ਸਿਰਫ ਮਹਿੰਗਾ ਹੋ ਗਿਆ। ਕਹਿੰਦੇ ਜਿਹੜਾ ਕਹਿੰਦਾ 5000 ਦਾ ਮਿਲਦਾ ਸੀ, ਉਹਨੂੰ 10,000 ਦਾ ਮਿਲਣ ਲੱਗ ਗਿਆ। ਨਸ਼ਾ ਵਧਿਆ, ਨਸ਼ਾ ਘਟਿਆ ਨਹੀਂ ਹੈਗਾ। ਫਿਰ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ। ਰੋਜ਼ ਦੋ ਚਾਰ ਅਫਸਰ, ਤੁਸੀਂ ਵੀ ਖਬਰ ਪੜ੍ਹਦੇ ਹੋ, ਮੈਂ ਵੀ ਪੜ੍ਹਦਾ, ਅਖਬਾਰ 'ਚ ਹੁੰਦੀ ਹੈ ਕਿ ਫਲਾਣੀ ਜਗ੍ਹਾ ਪਟਵਾਰੀ ਫੜ ਲਿਆ, ਫਲਾਣੀ ਜਗ੍ਹਾ BDO ਫੜ ਲਿਆ, ਫਲਾਣੀ ਜਗ੍ਹਾ ਥਾਣੇਦਾਰ ਫੜ ਲਿਆ, ਫਲਾਣੀ ਜਗ੍ਹਾ DSP ਫੜ ਲਿਆ। ਤਾਂ ਇਹਦਾ ਮਤਲਬ ਸਰਕਾਰ ਦਾ ਕੋਈ ਡਰ ਨਹੀਂ, ਭ੍ਰਿਸ਼ਟਾਚਾਰ ਸਰੇਆਮ ਹੋ ਰਿਹਾ ਹੈ। ਤੁਸੀਂ ਤਹਿਸੀਲ 'ਚ ਚਲੇ ਜਾਓ, ਕਹਿੰਦਾ ਤਹਿਸੀਲਦਾਰ ਬਿਨਾਂ 1% ਕਮਿਸ਼ਨ ਲਏ ਕੋਈ ਰਜਿਸਟਰੀ ਨਹੀਂ ਕਰਦਾ ਕਿਸੇ ਦੀ। ਥਾਣਿਆਂ ਚਲੇ ਜਾਓ, ਕਹਿੰਦਾ ਉਸ ਤਰ੍ਹਾਂ ਹੀ ਮੁੰਸ਼ੀ ਪੈਸੇ ਲੈ ਰਹੇ ਆ, ਉਸ ਤਰ੍ਹਾਂ ਹੀ ਥਾਣੇਦਾਰ ਪੈਸੇ ਲੈ ਰਹੇ ਆ, ਉਸ ਤਰ੍ਹਾਂ ਹੀ ਡਿਊਟੀ ਅਫਸਰ ਪੈਸੇ ਲੈ ਰਹੇ ਆ। ਕਿੱਥੇ ਭ੍ਰਿਸ਼ਟਾਚਾਰ ਰੁਕਿਆ? ਭ੍ਰਿਸ਼ਟਾਚਾਰ ਦੀ 5-400 FIR ਦਰਜ ਹੋਈ ਹੈ। ਭ੍ਰਿਸ਼ਟਾਚਾਰ ਵੀ ਘਟਿਆ ਨਹੀਂ ਹੈਗਾ, ਵਧਿਆ। ਅਹਿਮ ਮੁੱਦਾ ਸੀਗਾ ਬੇਰੁਜ਼ਗਾਰੀ। ਇਹ ਸਰਕਾਰ ਨੇ ਕਿਹਾ ਸੀ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ। ਜਿਸ ਤਰ੍ਹਾਂ ਕੈਪਟਨ ਨੇ ਕਿਹਾ ਸੀ ਹਰ ਘਰ ਕੈਪਟਨ, ਫਾਰਮ ਭਰਵਾਏ ਸੀ, ਇਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਸੀਗਾ ਕਿ ਹਰ ਘਰ ਅਸੀਂ ਨੌਕਰੀ ਦੇਵਾਂਗੇ। 13,000 ਪਿੰਡ ਆ ਪੰਜਾਬ 'ਚ, 12,916 ਪਿੰਡ ਹੈ, 36,000 ਨੌਕਰੀਆਂ ਮਾਨ ਸਾਹਿਬ ਨੇ ਦਿੱਤੀਆਂ ਕਿ ਇੱਕ ਪਿੰਡ ਦੇ ਹਿੱਸੇ ਤਿੰਨ ਨੌਕਰੀਆਂ ਆਈਆਂ। ਮੈਂ ਮਾਨ ਸਾਹਿਬ ਨੂੰ ਇੱਕੋ ਸਵਾਲ ਪੁੱਛ ਰਿਹਾ, ਮਹੀਨਾ ਹੋ ਗਿਆ ਮੈਨੂੰ ਪ੍ਰੈਸ ਕਾਨਫਰੰਸਾਂ ਕਰਦੇ ਨੂੰ, ਕਿ ਮੈਨੂੰ ਇਹ ਦੱਸ ਦਿਓ 2022 ਮਾਰਚ ਔਰ 2023 ਮਾਰਚ, 2 ਸਾਲ ਤੁਹਾਡੀ ਸਰਕਾਰ ਚ ਹੋ ਗਏ, ਕਿੰਨੇ ਬੱਚਿਆਂ ਨੇ ਪਲੱਸ 2 ਕੀਤੀ, ਕਿੰਨਿਆਂ ਨੇ ਗ੍ਰੈਜੂਏਸ਼ਨ ਕੀਤੀ, ਕਿੰਨਿਆਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ, ਕਿੰਨਿਆਂ ਨੇ ਡਿਪਲੋਮੇ ਕੀਤੇ, ਕਿੰਨਿਆਂ ਨੇ ਡਿਗਰੀਆਂ ਕੀਤੀਆਂ, ਕਿੰਨਾ ਬੱਚਾ ਪਾਸ ਆਊਟ ਹੋਇਆ, ਉਹ ਅੰਕੜਾ ਤਾਂ ਦਿਓ। ਕੀ ਤੁਸੀਂ ਉਸ ਤੋਂ ਇੱਕ ਨੌਕਰੀ ਵੀ ਵੱਧ ਦਿੱਤੀ ਹੈ? ਤੁਸੀਂ 36,000 ਦੇਤੀ, 36 ਲੱਖ ਬੱਚਾ ਪਾਸ ਆਊਟ ਹੋਇਆ ਇਹ ਦੋ ਸੈਸ਼ਨਾਂ ਦੇ ਵਿੱਚ। ਹਾਂਜੀ, ਤੇ ਤੁਸੀਂ ਕਿਹੜੀਆਂ ਨੌਕਰੀਆਂ ਦਿੱਤੀਆਂ? ਕਹਿੰਦੇ ਤੁਸੀਂ ਤਾਂ ਬੇਰੁਜ਼ਗਾਰੀ ਵਧਾ ਰਹੇ ਹੋ, ਘਟਾ ਥੋੜ੍ਹਾ ਰਹੇ ਹੋ। ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਕੀਤੀ ਸੀ ਬੱਚਿਆਂ ਨੂੰ, ਉਹ ਵੀ ਨਹੀਂ ਮਿਲਿਆ। ਇਹ ਜਿਹੜੇ ਬੇਸਿਕ ਡਿਮਾਂਡਸ ਹੈ, ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੈ, ਕਹਿੰਦਾ ਸਾਡੇ ਲੋਕਾਂ ਨੂੰ ਜ਼ਰੂਰਤ ਹੈ, ਕਹਿੰਦਾ ਨੀਡ ਹੈ, ਉਹਨਾਂ ਜ਼ਰੂਰਤਾਂ ਨੂੰ ਪੂਰੀਆਂ ਕਰਾਉਣ ਦੇ ਲਈ ਅਸੀਂ CM ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਕੌ ਸੈਸ ਲਿੱਤਾ ਜਾ ਰਿਹਾ 16 ਆਈਟਮਾਂ ਦੇ ਉੱਪਰ। 20 ਗਊਸ਼ਾਲਾ ਪੰਜਾਬ 'ਚ ਬਣੀਆਂ ਹੋਈਆਂ। ਕੌ ਸੈਸ ਹਰੇਕ ਚੀਜ਼ ਤੇ, ਬਿਜਲੀ ਦੇ ਬਿੱਲ 'ਚ ਕੌ ਸੈਸ ਲੱਗ ਕੇ ਆ ਰਿਹਾ। ਅਸੀਂ ਪੈਟਰੋਲ ਪਵਾਉਣ ਜਾਂਦੇ ਹਾਂ, ਕੌ ਸੈਸ ਲੱਗ ਰਿਹਾ, ਡੀਜ਼ਲ ਪਵਾਉਂਦੇ ਹਾਂ, ਉਹ ਤੇ ਕੌ ਸੈਸ ਲੱਗ ਰਿਹਾ। Two wheeler, four wheeler, restaurant, ਮੌਤ ਸਰਟੀਫਿਕੇਟ, ਜਨਮ ਸਰਟੀਫਿਕੇਟ, ਕਿਹੜੀ ਚੀਜ਼ ਹੈ ਜਿਹਤੇ ਕੌ ਸੈਸ ਨਹੀਂ ਲੱਗ ਰਿਹਾ? ਬੀਅਰ ਦੀ ਬੋਤਲ, ਸ਼ਰਾਬ ਦੀ ਬੋਤਲ, ਜਾਂ ਸੀਮਿੰਟ ਦੀ ਬੋਰੀ, ਉਹ ਪੈਸਾ ਕਿੱਥੇ ਹੈ? ਉਹਨਾਂ ਸਰਕਾਰੀ 20 ਗਊਸ਼ਾਲਾ ਨੂੰ ਇੱਕ ਵੀ ਰੁਪਿਆ ਨਹੀਂ ਜਾ ਰਿਹਾ ਉਸ ਗਊਸੈਸ ਦਾ, ਤਾਂ ਉਹ ਪੈਸਾ ਕਿੱਥੇ ਜਾ ਰਿਹਾ ਹੈ? ਸੜਕ ਤੇ ਗਊ ਕਿਉਂ ਫਿਰ ਰਹੀ ਹੈ? ਸਾਨੂੰ ਦਿਓ ਪੈਸਾ, 30 ਦਿਨਾਂ ਦੇ ਵਿੱਚ ਸਾਰੀਆਂ ਗਊਆਂ ਅੰਦਰ ਹੋਣਗੀਆਂ। ਜੇ ਇੱਕ ਗਊ ਸੜਕ ਤੇ ਮਿਲ ਜਾਏਗਾ ਤਾਂ ਸਾਨੂੰ ਫੜ ਲਿਓ। ਕਿ ਨੀਅਤ ਸਾਫ਼ ਕਰਕੇ ਕੰਮ ਕਰੋ ਮਾਨ ਸਾਹਿਬ। ਪੰਜਾਬੀ ਜਵਾਬ ਮੰਗ ਰਹੇ ਨੇ। ਪੰਜਾਬ ਦੇ ਲੋਕਾਂ ਦੀ ਆਵਾਜ਼ ਲੈ ਕੇ ਅਸੀਂ 1 ਜਨਵਰੀ ਨੂੰ ਤੁਹਾਡੇ ਕੋਲ ਆ ਰਹੇ ਹਾਂ। ਉੱਥੇ 1000 ਭਗਵਾਨ ਰਾਮ ਦਾ ਝੰਡਾ ਲੈ ਕੇ ਜਾਵਾਂਗੇ ਤੇ 2 ਘੰਟੇ ਹਨੂਮਾਨ ਚਾਲੀਸਾ ਦਾ ਪਾਠ ਕਰਕੇ ਹਨੂਮਾਨ ਜੀ ਨੂੰ ਪ੍ਰੇ ਕਰਾਂਗੇ ਕਿ ਤੁਹਾਨੂੰ ਸ਼ਕਤੀ ਦੇਣ, ਤੁਹਾਨੂੰ ਬੁੱਧੀ ਦੇਣ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵਿਸ਼ਵਾਸ ਕਰਕੇ ਚੁਣ ਕੇ ਇਸ ਗੱਦੀ ਦੇ ਉੱਪਰ ਬਿਠਾਇਆ, ਤੁਸੀਂ ਉਹਨਾਂ ਨਾਲ ਜਸਟਿਸ ਕਰੋ, ਉਹਨਾਂ ਨੂੰ ਇਨਸਾਫ ਦਿਓ, ਉਹਨਾਂ ਦਾ ਦੁੱਖ ਦਰਦ ਸਮਝੋ। ਕਿੱਦਾਂ ਅਸੀਂ ਰਾਜਨੀਤਿਕ ਪਾਰਟੀ ਹਾਂ, ਸ਼ਿਵ ਸੈਨਾ ਸਾਡੀ ਇੱਕ ਰਾਜਨੀਤਿਕ ਪਾਰਟੀ ਹੈ ਜਿਸ ਨੂੰ ਸੁਪਰੀਮ ਕੋਰਟ ਤੋਂ ਨਾਮ ਮਿਲਿਆ ਹੋਇਆ, ਇਲੈਕਸ਼ਨ ਕਮਿਸ਼ਨ ਤੋਂ, ਆਲ ਇੰਡੀਆ ਇਲੈਕਸ਼ਨ ਕਮਿਸ਼ਨ ਤੋਂ ਚੋਣ ਨਿਸ਼ਾਨ ਤੀਰ ਕਮਾਨ ਮਿਲਿਆ ਹੋਇਆ। ਲੇਕਿਨ ਕਹਿੰਦਾ ਅਸੀਂ ਕਿਸੇ ਪਰਸਨਲ ਸਰਕਾਰ ਨੂੰ ਟਾਰਗੇਟ ਨਹੀਂ ਕਰ ਰਹੇ, ਸਰਕਾਰ ਸਾਨੂੰ ਟਾਰਗੇਟ ਕਰ ਰਹੀ ਹੈ। ਜਿੱਦਾਂ ਦੀ ਇਹ ਸਰਕਾਰ ਆ ਰਹੀ ਹੈ, ਇਹ ਖਾਲਿਸਤਾਨੀਆਂ ਦੀ ਸਰਕਾਰ ਹੈ, ਇਹ ਪੰਜਾਬ ਦੇ ਹਿੰਦੂ ਸਮਾਜ ਨੂੰ ਟਾਰਗੇਟ ਕਰ ਰਹੀ ਹੈ। ਅਸੀਂ ਕੋਈ ਧਰਨਾ ਲਾਣਾ ਹੋਵੇ, ਕੋਈ ਧਾਰਮਿਕ ਯਾਤਰਾ ਕੱਢਣੀ ਹੋਵੇ, ਸਾਨੂੰ ਧਰਨਾ ਨਹੀਂ ਲਾਉਣ ਦਿੱਤਾ ਜਾਂਦਾ। ਸਾਨੂੰ ਹੁਣ ਵੀ ਡਰ ਹੈ ਵੀ ਇਹ ਸਾਨੂੰ 1 ਤਰੀਕ ਤੋਂ ਪਹਿਲੇ ਹੀ ਹਾਊਸ ਅਰੈਸਟ ਕਰ ਲੈਣਗੇ ਜਾਂ 751 ਪਾ ਕੇ ਜੇਲ੍ਹ ਭੇਜ ਦੇਣਗੇ।
ਸਿੰਗਲਾ ਜੀ, ਗੱਲ ਕਰੀਏ ਕਿ ਐਨਕਾਊਂਟਰ ਚੱਲ ਰਹੇ ਨੇ ਇੱਕ ਮਹੀਨੇ ਤੋਂ ਗੈਂਗਸਟਰਾਂ ਦੇ, ਉਹਨੂੰ ਕਿਵੇਂ ਦੇਖਦੇ ਹੋ ਜਿਹੜੇ encounter?
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਦੇਖੋ, ਇੱਕ ਦਹਿਸ਼ਤ ਹੋਣੀ ਚਾਹੀਦੀ ਹੈ। ਯੂਪੀ ਦੇ ਵਿੱਚ ਗੈਂਗਸਟਰਵਾਦ ਕਿਉਂ ਖਤਮ ਹੋਇਆ? ਯੋਗੀ ਦੀ ਇੱਕ ਦਹਿਸ਼ਤ ਬਣੀ। ਮੈਂ ਕੀ ਕਿਹਾ ਕਿ ਅਸੀਂ ਜਾ ਕੇ ਉੱਥੇ ਹਨੂਮਾਨ ਚਾਲੀਸਾ ਦਾ ਪਾਠ ਕਰਕੇ ਹਨੂਮਾਨ ਜੀ ਨੂੰ ਪ੍ਰੇ ਕਰਾਂਗੇ ਕਿ ਸਾਡੇ ਮੁੱਖ ਮੰਤਰੀ ਨੂੰ ਸ਼ਕਤੀ ਦੇਵੇ, ਬੁੱਧੀ ਦੇਵੇ ਕਿ ਉਹ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝ ਕੇ, ਉਹ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਸਮਝ ਕੇ ਉਹਦਾ ਹੱਲ ਕਰ ਸਕੇ। ਅਸੀਂ ਚਾਹੁੰਦੇ ਹਾਂ ਕਿ ਕਹਿੰਦੇ ਇਹੀ ਮੁੱਖ ਮੰਤਰੀ ਕੰਮ ਕਰੇ ਜਿਹਨੂੰ ਲੋਕਾਂ ਨੇ ਵਿਸ਼ਵਾਸ ਕਰਕੇ ਚੁਣਿਆ, ਇਸ ਨੂੰ ਸਹੀ ਗਾਈਡਲਾਈਨ ਮਿਲੇ, ਸਹੀ ਰਸਤਾ ਮਿਲੇ, ਜੋ ਵਾਅਦੇ ਕੀਤੇ ਉਹ ਪੂਰੇ ਕਰੇ।
24 ਦੇ ਇਲੈਕਸ਼ਨਾਂ 'ਚ ਲੜਿਆ ਜਾਵੇਗਾ ਜਿਹੜੇ ਆ ਰਹੇ ਨੇ?
ਦੇਖੋ, ਜੇ ਬੀਜੇਪੀ ਨਾਲ ਸਾਡਾ ਕੋਈ ਸਮਝੌਤਾ ਹੋ ਜਾਂਦਾ, ਕਿਉਂਕਿ ਸਾਡੀ ਸਰਕਾਰ ਮਹਾਰਾਸ਼ਟਰ 'ਚ ਬੀਜੇਪੀ ਦੇ ਨਾਲ ਹੈ, ਸਾਡਾ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਹੈ, ਸਾਡੇ ਮਹਾਰਾਸ਼ਟਰ ਸੀਐਮ ਏਕਨਾਥ ਸ਼ਿੰਦੇ ਜੀ ਕਹਿੰਦਾ ਬੀਜੇਪੀ ਦੇ ਕੰਪਰੋਮਾਈਜ਼ ਦੇ ਨਾਲ ਨੇ। ਅਗਰ ਤਾਂ ਕੋਈ ਹਾਈ ਕਮਾਂਡ ਦਾ ਸਮਝੌਤਾ ਹੋ ਜਾਂਦਾ ਪੰਜਾਬ ਦਾ, ਤਾਂ ਉਹਨਾਂ ਦੇ ਨਾਲ ਰਹਾਂਗੇ। ਅਗਰ ਸਮਝੌਤਾ ਨਹੀਂ ਹੁੰਦਾ ਤਾਂ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ 13 ਦੀਆਂ 13 ਐਮਪੀ ਸੀਟਾਂ ਦੇ ਉੱਪਰ ਆਪਣੇ ਕੈਂਡੀਡੇਟ ਖੜੇ ਕਰੂ।